ਭਾਈ ਗੁਰਦਾਸ ਜੀ ਦੀਆਂ ਵਾਰਾਂ 'ਚ ਬੜਾ ਵਧੀਆ ਉਹ ਐਕਸਪਲੇਨ ਕਰਦੇ ਆ ਕਿ ਮਾਇਆ ਡਰ ਡਰ ਪਤ ਹਾਰ ਗੁਰਦੁਆਰੇ ਜਾਏ, ਕਿ ਮਾਇਆ ਤੋਂ ਡਰਦਾ ਤੇ ਮੈਂ ਗੁਰੂ ਕੋਲ ਆਇਆ। ਤਹਾਂ ਜੋ ਮਾਇਆ ਵਿਆਪੇ ਕਹਾਂ ਠਹਿਰਾਈਏ, ਜੇ ਉੱਥੇ ਹੀ ਮਾਇਆ ਨੇ ਨੱਪ ਲਿਆ। ਐਗਜ਼ਾਮਪਲ ਮੈਂ ਦਿੰਦਾ ਕਿ ਮੰਨ ਲਓ ਕਿ ਮੈਂ ਹੰਕਾਰ ਤੋਂ ਡਰਦਾ, ਹਉਮੈ ਤੋਂ ਡਰਦਾ ਤੇ ਮੈਂ ਗੁਰੂ ਕੋਲ ਆਇਆ ਕਿ ਬਾਬਾ ਮੇਰੀ ਹਉਮੈ ਤੋਂ ਮੈਨੂੰ ਬਚਾ ਲਾ। ਤੇ ਜੇ ਸ਼ਰਨ ਆਏ ਦੀ ਮੈਨੂੰ ਹਉਮੈ ਹੋ ਗਈ, ਹੁਣ ਕੀ ਬਚਾਵੇ?
ਹੁਣ ਕੀ ਬਚਾਵੇ?
ਮੈਂ ਤੇ ਬਣ ਗਿਆ ਆ ਮਾੜਾ ਆ ਚੰਗਾ, ਮੈਂ ਉਹ ਜੱਜਮੈਂਟ ਕਰ ਰਿਹਾ ਕਿ ਅੱਛਾ ਮੈਂ ਜ਼ਿਆਦਾ ਸਿੱਖ ਆਂ।
ਨਹੀਂ ਤੇ ਮੈਂ ਗੁਰਦੁਆਰਾ ਸਾਹਿਬ ਜਾ ਰਿਹਾ ਤੇ ਤੂੰ ਨਹੀਂ ਜਾ ਰਿਹਾ।
ਹਾਂ, ਇਹਦਾ ਮਤਲਬ ਹੈ ਹੁਣ ਮੈਨੂੰ ਉੱਥੇ ਵੀ ਮਾਇਆ ਨੇ ਦੱਬ ਲਿਆ।
ਉਹਦੇ ਚ ਵੀ
ਇਹ ਇਸੇ ਚੀਜ਼ ਦੀ ਹਉਮੈ ਹੋ ਗਈ ਹੁਣ ਮੈਨੂੰ। ਤੇ ਇਹ ਚੀਜ਼ ਨੂੰ ਉਹ ਲੋਕ ਜ਼ਿਆਦਾਤਰ ਕੀ ਕਰਦੇ ਕਿ ਇਹ ਚੀਜ਼ ਨੂੰ ਚੰਗਾ ਸਮਝਣ ਲੱਗ ਜਾਂਦੇ ਵੀ ਜਿਹੜਾ ਧਰਮ ਦੀ ਹਉਮੈ ਰੱਖਦਾ ਆ, ਬੜਾ ਮਾਣ ਆਪਣਾ ਉਹ ਰੱਖਦਾ, ਤੇ ਉਹ ਹਾਲਾਂਕਿ ਇਹ ਚੀਜ਼ ਤੇ ਛੱਡਣੀ ਹੀ ਇੱਥੇ ਆ ਕੇ, ਇੱਥੇ ਆ ਕੇ ਇਹ ਚੀਜ਼ ਫੜ ਲਈ ਤੇ ਹੁਣ ਕਿਹੜਾ ਟਿਕਾਣਾ ਬਚਿਆ, ਫਿਰ ਉਹਨਾਂ ਦਾ ਬਚਣਾ ਬਹੁਤ ਔਖਾ ਹੈ।